ਰੀਬੂਟਿੰਗ ਪੰਜਾਬ ਤੋਂ ਬਾਅਦ ਸਾਡਾ ਅਗਲਾ ਜਿਹੜਾ ਡ੍ਰੀਮ ਸੀ, ਉਹ ਪਿੰਡ ਪਿੰਡ ਜਾਣਾ ਸੀ। ਪੰਜਾਬ ਦੀਆਂ ਪਚਾਨਵੇਂ ਤਹਿਸੀਲਾਂ ਨੇ। ਅਸੀਂ ਆਉਣ ਵਾਲਾ ਇਹ ਪੂਰਾ ਸਾਲ ਉਹਨਾਂ ਪਚਾਨਵੇਂ ਤਹਿਸੀਲਾਂ 'ਚ ਹਰ ਹਫ਼ਤੇ ਦੋ ਪ੍ਰੋਗਰਾਮ ਕਰਨੇ ਨੇ। ਉਹਨਾਂ ਪ੍ਰੋਗਰਾਮਾਂ 'ਚ ਅਸੀਂ ਉਹ ਕਲਾਸ ਜਿਹੜੀ ਆਊਟ ਕਲਾਸ ਕਰ ਦਿੱਤੀ ਗਈ ਹੈ, ਪੰਜਾਬ ਦਾ ਆਰਟੀਜ਼ਨ, O B C, ਅਸੀਂ ਉਹਨਾਂ ਨੂੰ ਨਵੇਂ ਨਾਮ ਜਿਹੜੇ ਦਿੱਤੇ ਨੇ। ਉਹ ਅਸਲ 'ਚ ਕੀ ਹੈ ਕਿ ਸਾਡੀਆਂ ਸਾਰੀਆਂ ਜਿਹੜੀਆਂ ਅਲਾਮਤਾਂ ਨੇ ਆਲੇ ਦੁਆਲੇ ਪੰਜਾਬ ਦੀਆਂ, ਉਹਨਾਂ 'ਚ ਇੱਕ ਵੱਡੀ ਜੜ ਆ ਅਨਐਮਪਲੋਇਡ ਯੂਥ। ਸਾਡਾ ਅਖਾਣ ਆ, ਵਿਹਲਾ ਮਨ ਸ਼ੈਤਾਨ ਦਾ ਘਰ। ਤੇ ਜਦੋਂ ਕਿਸੇ ਕੋਲ ਕੰਮ ਨਹੀਂ ਕਰਨ ਨੂੰ ਹੈ, ਤਾਂ ਫਿਰ ਨਸ਼ਾ ਤਾਂ ਕੋਈ ਵੀ ਪੁੜੀ ਫੜਾ ਦਿੰਦਾ, ਕੋਈ ਚੁਟਕੀ ਹੱਥ 'ਚ ਦੇ ਦਿੰਦਾ ਤੇ ਉਹ ਸਾਰੀ ਉਮਰ ਲਈ ਬੱਝਿਆ ਜਾਂਦਾ ਉਸ ਕੰਮ 'ਚ। ਤੇ ਉਹਦੇ ਲਈ ਕਮਾਉਣਾ ਤਾਂ ਫਿਰ ਮਾਂ-ਬਾਪ ਦੀ ਜ਼ਮੀਨ ਤੇ ਉਹਨਾਂ ਦਾ ਪੈਸਾ ਉਜਾੜਨਾ ਹੀ ਰਹਿ ਗਿਆ। ਸੋ ਇਹਨਾਂ ਕਸ਼ਟਾਂ ਦੇ ਲਈ ਅਸੀਂ ਅਗਲਾ ਇਹ ਸਾਲ ਲਾਉਣਾ ਚਾਹੁੰਦੇ ਹਾਂ। ਸਾਡਾ ਫੀਲਡ ਲਿਟਰੇਚਰ, ਆਰਟਸ ਦਾ, ਅਸੀਂ ਉਸੇ ਇੱਕ ਔਰੇ ਦੇ ਵਿਦਇਨ ਰਹਿ ਕੇ ਅਸੀਂ ਉਹ ਕੰਮ ਕਰਦੇ ਹਾਂ। ਤੇ ਇਹ ਲੈਟਰ ਜਿਹੜੀ ਸੀਐਮ ਸਾਹਿਬ ਨੇ ਸਹੁੰ ਪੰਜਾਬ ਦੀ ਬਾਰੇ ਭੇਜੀ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਪ੍ਰੋਗਰਾਮ ਦਾ ਨਾਮ ਆ ਪੰਜਾਬ ਦੋ ਪੁਆਇੰਟ ਜ਼ੀਰੋ, ਸਹੁੰ ਪੰਜਾਬ ਦੀ। ਆਓ ਰੰਗ, ਰਾਗ ਤੇ ਰੂਹ ਨਾਲ ਨਵਾਂ ਪੰਜਾਬ, ਨਵਾਂ ਜਹਾਨ ਸਿਰਜੀਏ। ਸਹੁੰ ਪੰਜਾਬ ਦੀ ਕਿ ਅਸੀਂ ਕਲਾਵਾਂ ਨੂੰ ਸਿਰਫ ਦਿਖਾਵਾ ਨਹੀਂ, ਸੰਘਰਸ਼ ਬਣਾਵਾਂਗੇ। ਸਹੁੰ ਪੰਜਾਬ ਦੀ ਕਿ ਅਸੀਂ ਕਲਾਵਾਂ ਨੂੰ ਸਿਰਫ ਦਿਖਾਵਾ ਨਹੀਂ, ਸੰਘਰਸ਼ ਬਣਾਵਾਂਗੇ। ਅਸੀਂ ਕਲਪਨਾ ਨੂੰ ਸ਼ਕਤੀ, ਰੰਗਾਂ ਨੂੰ ਰੁਜ਼ਗਾਰ, ਸੁਰ ਨੂੰ ਸੰਵਾਦ ਤੇ ਸ਼ਬਦ ਨੂੰ ਸਰਬੱਤ ਦੇ ਭਲੇ ਦੀ ਇਬਾਰਤ ਬਣਾਵਾਂਗੇ। ਅਸੀਂ ਕਲਪਨਾ ਨੂੰ ਸ਼ਕਤੀ, ਰੰਗਾਂ ਨੂੰ ਰੁਜ਼ਗਾਰ, ਸੁਰ ਨੂੰ ਸੰਵਾਦ ਤੇ ਸ਼ਬਦ ਨੂੰ ਸਰਬੱਤ ਦੇ ਭਲੇ ਦੀ ਇਬਾਰਤ ਬਣਾਵਾਂਗੇ। ਪੰਜਾਬ ਸਾਡੀ ਸਾਂਝੀ ਜ਼ਿੰਮੇਵਾਰੀ ਦਾ ਨਾਮ ਹੈ। ਪੰਜਾਬ ਸਾਡੀ ਸਾਂਝੀ ਜ਼ਿੰਮੇਵਾਰੀ ਦਾ ਨਾਮ ਹੈ। ਸਹੁੰ ਪੰਜਾਬ ਦੀ ਪ੍ਰੋਗਰਾਮ ਨਹੀਂ, ਇੱਕ ਕਸਮ ਹੈ ਪੰਜਾਬ ਦੀ ਰੂਹ ਨੂੰ ਉਸ ਦੀ ਅਸਲ ਆਵਾਜ਼ ਵਾਪਸ ਦੇਣ ਦੀ। ਸਹੁੰ ਪੰਜਾਬ ਦੀ ਪ੍ਰੋਗਰਾਮ ਨਹੀਂ, ਇੱਕ ਕਸਮ ਹੈ ਪੰਜਾਬ ਦੀ ਰੂਹ ਨੂੰ ਉਸ ਦੀ ਅਸਲ ਆਵਾਜ਼ ਵਾਪਸ ਦੇਣ ਦੀ। ਇਹ ਸੰਜੋਗ ਨਹੀਂ, ਸੰਕਲਪ ਹੈ। ਇਹ ਸੰਜੋਗ ਨਹੀਂ, ਸੰਕਲਪ ਹੈ ਕਲਾ, ਸਾਹਿਤ, ਸੰਗੀਤ, ਸਿਨੇਮਾ, ਰੰਗਮੰਚ, ਹਸਤਕਲਾਵਾਂ ਤੇ ਲੋਕ ਰਵਾਇਤਾਂ ਰਾਹੀਂ ਪੰਜਾਬ ਦੀ ਚੇਤਨਾ ਨੂੰ ਜਗਾਉਣ ਦਾ। ਅਸੀਂ ਸਿਰਜਣਾ ਨੂੰ ਕੇਵਲ ਉਦਯੋਗ ਨਹੀਂ, ਇਨਕਲਾਬ ਬਣਾਵਾਂਗੇ। ਤੁਹਾਨੂੰ ਇਹ ਲਾਈਨ ਥੋੜ੍ਹੀ ਜਿਹੀ ਲਾਊਡ ਲੱਗ ਸਕਦੀ ਹੈ, ਪਰ ਜਿਹੜੇ ਰੂਟਸ ਤੋਂ, ਜਿਹੜੀ ਰਹਿਤਲ ਤੋਂ ਅਸੀਂ ਇਹ ਕੰਮ ਕਰਨਾ, ਉਹ ਬਹੁਤ ਪ੍ਰੈਕਟੀਕਲ ਆ ਤੇ ਬੜੀ ਬਹੁਤ ਮਿਹਨਤ ਮੰਗਦੀ ਹੈ। ਅਸੀਂ ਸਿਰਜਣਾ ਨੂੰ ਕੇਵਲ ਉਦਯੋਗ ਨਹੀਂ, ਇਨਕਲਾਬ ਬਣਾਵਾਂਗੇ। ਇਹ ਸਾਲ ਕਲਾ ਦਾ ਨਹੀਂ, ਕਲਾ ਲਈ ਸਾਲ ਹੈ। ਇਹ ਸਾਲ ਕਲਾ ਦਾ ਨਹੀਂ, ਕਲਾ ਲਈ ਸਾਲ ਹੈ। Thank you so much.